ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗੋਲ ਪਰਨੇ ਦੀ ਵੀਡੀਓ। ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਸਾਡੀ ਇਹ ਵੀਡੀਓ Facebook page ਤੇ ਦੇਖ ਰਹੇ ਹੋ ਤਾਂ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਅੱਜ ਅਸੀਂ ਲੈ ਕੇ ਆਏ ਹਾਂ ਗੋਲ ਪਰਨੇ ਦੀ ਵੀਡੀਓ। ਜਿਵੇਂ ਕਿ ਇਸ ਪਰਨੇ ਦੀ ਜੋ ਕਿ ਲੈਂਥ ਹੈ ਉਹ ਹੈ 3 ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਤੇ ਜਦੋਂ ਵੀ ਆਪਾਂ ਗੋਲ ਦਸਤਾਰ ਸਿਉਣੀ ਹੈ, ਪਹਿਲਾਂ ਆਪਾਂ ਜੂੜਾ ਕਰਕੇ ਕਿਸੇ ਦੇ ਵਿੱਚ ਕੰਘਾ ਕਰਕੇ ਜੂੜਾ ਕਰਨ ਤੋਂ ਬਾਅਦ ਆਪਾਂ ਲੜ ਪਹਿਲਾਂ ਆਪਾਂ ਲੜ ਜਦੋਂ ਵੀ ਆਪਾਂ ਪਰਨੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਉਹਦਾ ਇੱਕ ਆਪਾਂ ਲੜ ਫੜਨਾ ਹੈ। ਲੜ ਫੜ ਕੇ ਸਿਰ ਦੇ ਉੱਪਰ ਦੀ ਘੁਮਾ ਕੇ ਫਿਰ ਆਪਾਂ ਲੜ ਮੱਥੇ ਦੇ ਉੱਪਰ ਦੀ ਘੁਮਾ ਕੇ ਲਗਾਉਣਾ ਹੈ। ਮੱਥੇ ਦੇ ਉੱਪਰ ਦੀ ਘੁਮਾ ਕੇ ਲਗਾਉਣ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਆਪਣਾ ਗੋਲ ਗੋਲ ਪਰਨਾ ਹੁੰਦਾ ਉਹਦੀ ਜਿਹੜੀ ਕੀ ਸ਼ੇਪ ਮੂਹਰੋਂ ਗੋਲ ਆ ਜਾਂਦੀ ਹੈ ਮੱਥੇ ਦੇ ਉੱਪਰ ਦੀ ਘੁਮਾਉਣ ਨਾਲ। ਉਸੇ ਤਰ੍ਹਾਂ ਪਿੱਛੋਂ ਦੱਬ ਕੇ ਲੜ ਨੂੰ ਪਿੱਛੋਂ ਦੱਬ ਕੇ ਉਸ ਤੋਂ ਥੋੜ੍ਹਾ ਉੱਪਰ ਲਗਾਉਣਾ ਹੈ। ਉਂਗਲੀਆਂ ਨਾਲ ਆਪਾਂ ਜਿਹੜੇ ਕਿ ਆਪਣੇ ਵਾਲ ਖਿਲਾਰ ਲੈਣੇ ਆ, ਚੰਗੀ ਤਰ੍ਹਾਂ ਉਂਗਲੀਆਂ ਨਾਲ ਵਾਲਾਂ ਨੂੰ ਖਿਲਾਰਨਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਵਾਲਾਂ ਨੂੰ ਖਿਲਾਰ ਕੇ ਲਗਾ ਦੇਣਾ ਹੈ। ਜੇਕਰ ਤੁਸੀਂ ਆਪਣੇ ਗੋਲ ਦਸਤਾਰ ਦੇ ਵਿੱਚ, ਗੋਲ ਪਰਨੇ ਦੇ ਵਿੱਚ ਵਾਲ ਸੰਘਣੇ ਕਰਨੇ ਹਨ ਤਾਂ ਤੁਸੀਂ ਬਾਜ ਜਾਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ। ਤਾਂ ਆਹ ਜਿਹੜਾ ਤੀਸਰਾ ਲੜ ਵੀ ਆਪਾਂ ਉਸੇ ਤਰ੍ਹਾਂ ਲਗਾਉਣਾ, ਸਿਰ ਢੱਕਦੇ ਹੋਏ। ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਹੈ ਨਾ, ਉਸ ਦੇ ਨਾਲ ਹੀ ਆਪਾਂ ਜਿਹੜਾ ਕਿ ਸਿਰ ਢੱਕਣਾ। ਉਸ ਦੇ ਨਾਲ ਇਹ ਫਾਇਦਾ ਹੁੰਦਾ ਕਿ ਆਪਣਾ ਸਿਰ ਵੀ ਪਹਿਲਾਂ ਹੀ ਕਵਰ ਹੋ ਜਾਂਦਾ। ਉਸ ਨਾਲ ਆਪਣਾ ਸਿਰ, ਆਪਾਂ ਨੂੰ ਸਿਰ ਬਾਅਦ ਦੇ ਵਿੱਚ ਕਵਰ ਕਰਨ ਦੀ ਲੋੜ ਨਹੀਂ ਪੈਂਦੀ। ਉਸ ਲੜ ਨੂੰ ਚੰਗੀ ਤਰ੍ਹਾਂ ਆਪਾਂ ਥੱਲੇ ਨੂੰ ਕਰ ਦੇਣਾ ਹੈ, ਜਿਸ ਨਾਲ ਆਪਣਾ ਜਿਹੜਾ ਕਿ ਸਿਰ ਕਵਰ ਹੋ ਜਾਂਦਾ ਹੈ। ਉਂਗਲੀਆਂ ਨਾਲ ਵਾਲਾਂ ਨੂੰ ਖਿਲਾਰ ਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੀ YouTube channel subscribe ਜ਼ਰੂਰ ਕਰਿਓ ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੀਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੂੰ ਗੋਲ ਪਰਨਾ ਬੰਨ੍ਹਣਾ ਨਹੀਂ ਆਉਂਦਾ, ਉਹ ਇਹ ਵੀਡੀਓ ਦੇਖ ਕੇ ਆਪਣੇ ਗੋਲ ਪਰਨਾ ਬੰਨ੍ਹਣਾ ਸਿੱਖ ਸਕਦੇ ਹਨ। ਤੇ ਜੇਕਰ ਤੁਹਾਨੂੰ ਦਸਤਾਰਾਂ ਦੀ, ਗੋਲ ਦਸਤਾਰਾਂ ਦੀ, ਦਮਾਲਿਆਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ Facebook page ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਰੋਜ਼ ਹੀ ਦਮਾਲਿਆਂ, ਦਸਤਾਰਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ, ਗੋਲ ਦਸਤਾਰਾਂ ਦੀਆਂ, ਗੋਲ ਪਰਨਿਆਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੀ ਨਵੀਂ ਨਵੀਂ ਦਸਤਾਰਾਂ ਦੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਨਾਲੋਂ ਪਹਿਲਾਂ ਮਿਲ ਸਕੇ। ਤੇ ਆਹ ਲੜ ਵੀ ਆਪਾਂ ਉਸੇ ਤਰ੍ਹਾਂ ਲਗਾਉਣਾ ਹੈ, ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ। ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਹੈ, ਆਪਾਂ ਪਿੱਛੇ ਦੱਬ ਲੈਣਾ ਹੈ।
ਜੇਕਰ ਤੁਹਾਡਾ ਇਹ ਲੜ ਵੀ ਪੂਰਾ ਹੁੰਦਾ, ਤੁਸੀਂ ਇਸ ਲੜ ਨੂੰ ਲਗਾ ਵੀ ਸਕਦੇ ਹੋ ਆਪਣਾ ਇੱਕ ਹੋਰ ਲੜ ਬਣਾ ਕੇ। ਤਾਂ ਹੁਣ ਆਪਾਂ ਆਪਣਾ ਜਿਹੜਾ ਲੜ ਲਗਾਇਆ ਸੀ, ਆਪਾਂ ਗੋਲ ਕਰਿਆ ਸੀ, ਜੇਕਰ ਜਿਹੜਾ ਆਪਾਂ ਲੜ ਮੱਥੇ ਦੇ ਉੱਪਰੋਂ ਘੁਮਾਇਆ ਸੀ, ਜੇ ਉਹ ਗੋਲਾਈ ਦੇ ਵਿੱਚ ਨਹੀਂ ਹੁੰਦਾ, ਤੁਸੀਂ ਉਹਨੂੰ ਢਿੱਲਾ ਕਰਕੇ ਆ ਜਿਵੇਂ ਤੁਸੀਂ ਦੇਖ ਸਕਦੇ ਹੋ, ਐਵੇਂ ਢਿੱਲਾ ਕਰਕੇ ਦੁਬਾਰਾ ਕਰ ਸਕਦੇ ਹੋ, ਕਿਉਂਕਿ ਕਈ ਵੀਰਾਂ ਦਾ ਨਾ ਕਈ ਵਾਰ ਸੈੱਟ ਨਹੀਂ ਹੁੰਦਾ, ਪੂਰੀ ਗੋਲ ਸ਼ੇਪ ਦੇ ਵਿੱਚ ਨਹੀਂ ਹੁੰਦਾ। ਆਪਾਂ ਉਹਨੂੰ ਢਿੱਲਾ ਕਰਕੇ ਦੁਬਾਰਾ ਕਰਨ ਦਾ ਇਹ ਫਾਇਦਾ ਹੁੰਦਾ ਕਿ ਉਹ ਗੋਲ ਸ਼ੇਪ ਦੇ ਵਿੱਚ ਚੰਗੀ ਤਰ੍ਹਾਂ ਆ ਜਾਂਦਾ। ਅਤੇ ਵਾਲ ਸੰਘਣੇ ਕਰਨ ਲਈ ਬਾਜ ਪੱਗ ਪਿੰਨ ਦੀ ਵੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਡਾ ਪੱਗ ਪਰਨੇ ਦਾ ਕੱਪੜਾ ਪੱਗ ਪਿੰਨ ਨੂੰ ਝੱਲ ਸਕਦਾ ਤਾਂ ਤੁਸੀਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ, ਨਹੀਂ ਤਾਂ ਬਾਜ ਦੀ ਵਰਤੋਂ ਵੀ ਕਰਨੀ ਚਾਹੀਦੀ ਹੈ। ਵੀਡੀਓ ਦੇਖਣ ਲਈ ਧੰਨਵਾਦ ਅਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।